ਜਥੇਦਾਰ ਦੇ ਨਿਯਮਾਂ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਸੀ ਮੀਡੀਆ ਦੇ ਵਿੱਚ ਇਸ਼ਤਿਹਾਰ ਦੇ ਕੇ, ਜਿਸ ਤਰ੍ਹਾਂ ਸਿੱਖ ਕੌਮ ਨੂੰ ਇਹ ਗੱਲ ਕਹੀ ਗਈ ਸੀ ਕਿ ਆਪਣੇ ਸੁਝਾਅ ਦਿਓ ਕਿ ਕਿਸ ਤਰ੍ਹਾਂ ਦੇ ਨਿਯਮ ਹੋਣੇ ਚਾਹੀਦੇ ਨੇ ਜਥੇਦਾਰ ਨੂੰ ਹਟਾਉਣ ਦੇ, ਲਾਉਣ ਦੇ, ਕੀ ਵਿਧੀ ਵਿਧਾਨ ਹੋਣਾ ਚਾਹੀਦਾ। ਉਸ ਨੂੰ ਲੈ ਕੇ ਹੁਣ ਜਿਹੜੀ ਨਵੀਂ ਚਰਚਾ ਛਿੜ ਪਈ ਹੈ ਕਿ ਹੁਣ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਨਵਾਂ ਲਗਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਲਗਾਏ ਗਏ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਬਦਲਿਆ ਜਾ ਸਕਦਾ ਹੈ। ਇਸ ਦੇ ਵਿੱਚ ਜਿੱਥੇ ਕਈ ਨਾਮ ਸਾਹਮਣੇ ਆ ਰਹੇ ਨੇ ਤੇ ਸਭ ਤੋਂ ਸਭ ਤੋਂ ਜੇਕਰ ਦੇਖਿਆ ਜਾਵੇ ਤਾਂ ਮਜ਼ਬੂਤ ਜਾਂ ਫਿਰ ਦਾਅਵੇਦਾਰ ਨਾਮ ਜਿਹੜਾ ਭਾਈ ਪਿੰਦਰਪਾਲ ਸਿੰਘ ਜੀ ਦਾ ਆ ਰਿਹਾ ਹੈ, ਜੋ ਕਥਾਵਾਚਕ ਨੇ। ਪੂਰੀ ਸਿੱਖ ਕੌਮ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦੇ ਪ੍ਰਤੀ ਜੋ ਸਤਿਕਾਰ ਹੈ, ਬੇਦਾਗ ਸ਼ਖਸੀਅਤ ਨੇ। ਉਹਨਾਂ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਇਹ ਚਰਚਾਵਾਂ ਚੱਲ ਪਈਆਂ ਨੇ ਕਿ ਉਹ ਨਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਨਿਯੁਕਤ ਕੀਤੇ ਜਾ ਸਕਦੇ ਨੇ। ਫਿਲਹਾਲ ਜਿਸ ਤਰ੍ਹਾਂ ਬਾਰਾਂ ਮਾਰਚ ਨੂੰ ਜਦੋਂ ਜੋ ਕੁਝ ਸਾਰਾ ਘਟਨਾਕ੍ਰਮ ਦੋ ਦਸੰਬਰ ਤੋਂ ਬਾਅਦ ਜੋ ਕੁਝ ਵਾਪਰਿਆ ਸੀ, ਉਸ ਨੂੰ ਲੈ ਕੇ ਉਹਨਾਂ ਨੇ ਬਾਰਾਂ ਮਾਰਚ ਨੂੰ ਇੱਕ ਵੀਡੀਓ ਜਾਰੀ ਕਰਕੇ ਇਸ ਦੇ ਉੱਤੇ ਜੋ ਕੁਝ ਹੋਇਆ ਸੀ ਉਹਦੇ ਉੱਤੇ ਇੱਕ ਉਦਾਸੀ ਭਰੀ ਵੀਡੀਓ ਜਾਰੀ ਕੀਤੀ ਸੀ ਕਿ ਸਿੱਖ ਕੌਮ ਦਾ ਅੱਜ ਮਜ਼ਾਕ ਬਣਿਆ ਪਿਆ, ਕਿਉਂਕਿ ਜਦੋਂ ਜਥੇਦਾਰ ਨੂੰ ਹਟਾਉਣ ਦਾ ਤੇ ਲਾਉਣ ਦਾ ਇੱਕ ਵਿਧੀ ਵਿਧਾਨ ਜ਼ਰੂਰ ਹੋਣਾ ਚਾਹੀਦਾ ਹੈ। ਤੇ ਉਹਨਾਂ ਨੇ ਸਿੱਖ ਲੀਡਰਸ਼ਿਪ ਨੂੰ ਵੀ ਇਹਦੇ ਉੱਤੇ ਅਪੀਲ ਕੀਤੀ ਸੀ ਕਿ ਆਪਣੀ ਨਿੱਜਤਾ ਨੂੰ ਛੱਡ ਕੇ ਤੁਸੀਂ ਇੱਕ ਜਿਹੜੀ ਸਿੱਖ ਕੌਮ ਨੂੰ ਲੈ ਕੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨੂੰ ਲੈ ਕੇ ਉਸ ਦੇ ਸਤਿਕਾਰ ਦੇ ਪ੍ਰਤੀ ਆਪਣੀ ਸਾਰੀ ਨਿੱਜਤਾ ਨੂੰ ਛੱਡ ਦਿਓ। ਉਹਨਾਂ ਨੇ ਕੀ ਕੁਝ ਕਿਹਾ ਸੀ ਜੋ ਜਥੇਦਾਰ ਦੇ ਨਿਯਮਾਂ ਨੂੰ ਲੈ ਕੇ, ਵਿਧੀ ਵਿਧਾਨ ਨੂੰ ਲੈ ਕੇ, ਤੁਹਾਨੂੰ ਇੱਕ ਵਾਰੀ ਉਹ ਵੀਡੀਓ ਸੁਣਾ ਦਿੰਦੇ ਹਾਂ ਜੋ ਕੁਝ ਉਹਨਾਂ ਦੇ ਵੱਲੋਂ ਬਾਰਾਂ ਮਾਰਚ ਨੂੰ ਇਹ ਘਟਨਾਕ੍ਰਮ ਦੇ ਉੱਤੇ ਕਿਹਾ ਗਿਆ ਸੀ। ਇਹਦੇ ਉੱਤੇ ਬਾਬਤ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਨੂੰ ਹੁਣ ਜਥੇਦਾਰ ਲਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਉਹ ਮੰਨ ਗਏ ਨੇ, ਕੀ ਕੁਝ ਹੈ, ਇਹਦੇ ਬਾਬਤ ਆਪਾਂ ਗੱਲਬਾਤ ਕਰਾਂਗੇ ਅੱਗੇ। ਪਹਿਲਾਂ ਇੱਕ ਵਾਰੀ ਉਹਨਾਂ ਦੀ ਆਪਾਂ ਵੀਡੀਓ ਸੁਣ ਲਈਏ।
ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾਕ੍ਰਮ ਚੱਲ ਰਿਹਾ ਹੈ, ਉਹ ਬਹੁਤ ਮੰਦਭਾਗਾ ਹੈ। ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ, ਉਹ ਆਪਣੇ ਧੁਰ ਅੰਦਰ ਤੋਂ ਚਿੰਤਤ ਹੈ। ਸਾਡੀ ਸਮੁੱਚੀ ਕੌਮ ਨੂੰ, ਸਮੁੱਚੀ ਕੌਮ ਨੂੰ, ਇਕੱਲੀ ਭਾਰਤ ਦੀ ਨਹੀਂ, ਟੋਟਲ ਜਿੱਥੇ ਵੀ ਸਿੱਖ ਬੈਠੇ ਆ, ਜਿੰਨੀ ਕੁ ਅਸੀਂ ਤੁਹਾਨੂੰ ਬੇਨਤੀ ਕਰ ਸਕਨੇ ਆ, ਹੱਥ ਜੋੜ ਕੇ ਬੇਨਤੀ ਹੈ, ਆਪਣੀ ਨਿਜਤਾ ਨੂੰ, ਆਪਣੀ ਸਵਾਰਥ ਨੂੰ, ਆਪਣੀ ਹਉਮੈ ਨੂੰ ਤਿਆਗ ਕੇ, ਤਿਆਗ ਦੀ ਭਾਵਨਾ ਸਾਹਮਣੇ ਰੱਖ ਕੇ ਆਪਾਂ ਕੌਮ ਲਈ ਸੁਹਿਰਦ ਹੋ ਕੇ ਸੋਚੀਏ। ਦੂਸਰੀ ਬੇਨਤੀ, ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਜਦੋਂ ਵੀ ਕੋਈ ਤਖਤ ਸਾਹਿਬਾਨ ਤੇ ਘਟਨਾਕ੍ਰਮ ਵਾਪਰਦਾ, ਸਮੁੱਚੀ ਕੌਮ 'ਚ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ।
ਬਿਲਕੁਲ।
ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਸ ਨੂੰ ਕੋਈ ਦਵੈਸ਼ 'ਚ, ਧੜੇਬੰਦੀ 'ਚ ਨਾ ਲਵੇ।
ਕਿ ਸਿੰਘ ਸਾਹਿਬ ਨੂੰ ਲਾਉਣਾ, ਸਿੰਘ ਸਾਹਿਬ ਨੂੰ ਹਟਾਉਣਾ, ਇਸ ਦਾ ਕੋਈ ਪੱਕਾ ਵਿਧੀ ਵਿਧਾਨ ਬਣਾਇਆ ਜਾਏ।
ਹੂੰ
ਜੇ ਆਪਾਂ ਦਸਤਾਰਾਂ ਬੰਨ੍ਹ ਕੇ ਸਿੰਘ ਸਾਹਿਬਾਨ ਨੂੰ ਲਿਆਉਂਦੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ, ਆਪਾਂ ਤੋਰਨ ਲੱਗਿਆਂ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖੀਏ। ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਆਪਾਂ ਸੱਚੀ ਮੁੱਚੀ ਹਾਸੋਹੀਣੀ ਲੋਕਾਂ ਸਾਹਮਣੇ ਹੋਏ ਬੈਠੇ। ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ? ਆਪਣੇ ਸਾਰੀ ਦੁਨੀਆ ਨੂੰ ਅਸੀਂ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ, ਪੂਰੇ ਬ੍ਰਹਿਮੰਡ ਨੂੰ ਸੁੱਖ ਦੇਣ ਵਾਲਾ ਹੈ, ਤੇ ਆਪਾਂ ਅੰਦਰੋਂ ਸਾਰੇ ਤਪੇ ਬੈਠੇ ਹਾਂ।
ਹੂੰ ਬਿਲਕੁਲ।
ਮੈਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਆਉਂਦਾ ਹੈ। ਉਹਨਾਂ ਨੇ ਕਿਹਾ ਸੀ, ਪਾਣੀ ਤੋਂ ਬਿਨਾਂ ਖੇਤੀ ਸੁੱਕ ਜਾਏ, ਪਾਣੀ ਲਾਇਆ ਹਰੀ ਹੋ ਜਾਏਗੀ, ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ, ਉਸਨੇ ਕਦੀ ਹਰੀ ਨਹੀਂ ਹੋਣਾ।
ਹੂੰ
ਸਿੱਖੋ, ਮੇਰੇ ਹੱਥ ਜੋੜ ਕੇ ਬੇਨਤੀ, ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ। ਯਾਦ ਰੱਖਿਓ, ਜੇ ਬਾਣੀ ਦੇ ਹੁੰਦਿਆਂ ਵੀ ਅਸੀਂ ਸੁੱਕ ਗਏ ਨਾ, ਤੇ ਦੁਨੀਆ ਦੀ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਣਾ, ਨਾ ਕਿਸੇ ਧੜੇਬੰਦੀ ਨੇ। ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਚੇਤੇ ਰੱਖਿਓ, ਤੱਤੀ ਤੋਇ ਨਾ ਪਲਵੈ ਜੇ ਜਲ ਟੁੱਭੀ ਦੇ, ਫਰੀਦਾ ਜੋ ਦੁਹਾਗਣ ਰੱਬ ਦੀ ਚੂਰੇਂਦੀ ਚੂਰੇ।
ਹੂੰ
ਇਹ ਗੱਲ ਯਾਦ ਰੱਖਿਓ, ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ। ਸਮਾਂ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰ ਫਾੜ ਹੁੰਦੀ ਹੈ, ਮੁਲਾਂਕਣ ਹੁੰਦਾ ਹੈ, ਉਦੋਂ ਬਾਅਦ ਕਈ ਵਾਰੀ ਅਸੀਂ ਸਾਰੇ ਸੋਚਣ ਲੱਗ ਪੈਂਦੇ ਹਾਂ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ। ਇੱਕ ਮੈਂ ਸਿਰਫ ਬੇਨਤੀ ਕਰਾਂਗਾ, ਉਰਦੂ ਦਾ ਸ਼ੇਰ ਹੈ, ਭਾਵੇਂ ਉਹ ਮੈਂ ਬਦਲਿਆ ਹੋਇਆ, ਪਰ ਯਾਦ ਰੱਖਿਓ, ਡੂਬੇਗੀ ਕਿਸ਼ਤੀ ਤੋ ਡੂਬੇਂਗੇ ਸਾਰੇ, ਨਾ ਤੁਮ ਹੀ ਬਚੋਗੇ ਨਾ ਸਾਥੀ ਤੁਮਾਰੇ।
ਹੂੰ
ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ, ਪਲੀਜ਼, ਮੈਂ ਵਾਸਤਾ ਨਹੀਂ ਪਾ ਸਕਦਾ ਸਿੰਘ ਸਾਹਿਬਾਨ ਦੇ ਰੁਤਬਿਆਂ ਦਾ, ਤਖਤ ਸਾਹਿਬਾਨ ਦੀ ਮਾਣ ਮਰਿਆਦਾ ਨੂੰ ਕਾਇਮ ਰੱਖੋ। ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ, ਆਪਾਂ ਨਾ ਗਲਤੀਆਂ ਕਰੀਏ। ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਉਹਨਾਂ ਦੇ ਵੱਲੋਂ ਪਹਿਲਾਂ ਵੀ ਇਸ ਮਸਲੇ ਨੂੰ ਲੈ ਕੇ ਜਿਹੜੇ ਜਥੇਦਾਰ ਦੇ ਵਿਧੀ ਵਿਧਾਨ ਨੂੰ ਲੈ ਕੇ ਗੱਲ ਕੀਤੀ ਗਈ ਸੀ ਕਿ ਜੇਕਰ ਆਪਾਂ ਜਥੇਦਾਰ ਸਾਹਿਬਾਨ ਨੂੰ ਦਸਤਾਰ ਬੰਨ੍ਹ ਕੇ ਲਿਆਉਂਦੇ ਹਾਂ ਤਾਂ ਜਿਹੜੀ ਦਸਤਾਰ ਬੰਨ੍ਹਦੇ ਹਾਂ ਤਾਂ ਉਸ ਨੂੰ ਹਟਾਉਣ ਵੇਲੇ ਵੀ ਉਸ ਦਸਤਾਰ ਦਾ ਖਿਆਲ ਰੱਖਿਆ ਜਾਵੇ। ਪਰ ਹੁਣ ਇੱਥੇ ਵੇਖਣਾ ਇਹੀ ਹੋਵੇਗਾ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਘਟਨਾਕ੍ਰਮ ਵਾਪਰਿਆ ਸੀ ਤੇ ਹੁਣ ਚਰਚਾਵਾਂ ਚੱਲ ਪਈਆਂ ਨੇ ਕਿ ਨਵੇਂ ਜਥੇਦਾਰ ਦੀ ਭਾਲ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਵੀ ਸੰਪਰਕ ਕੀਤਾ ਜਾ ਰਿਹਾ। ਭਾਈ ਪਿੰਦਰਪਾਲ ਸਿੰਘ ਜੋ ਕਥਾਵਾਚਕ ਨੇ, ਉਹਨਾਂ ਦੇ ਵੱਲੋਂ ਕੀ ਸਹਿਮਤੀ ਦਿੱਤੀ ਗਈ ਹੈ ਜਾਂ ਫਿਰ ਉਹ ਰਾਜੀ ਨੇ ਜਾਂ ਫਿਰ ਉਹ ਤਿਆਰ ਨੇ ਇਸ ਮਸਲੇ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜਾ ਕਦਮ ਕੀਤਾ ਜਾ ਰਿਹਾ, ਜੋ ਯਤਨ ਸਿੱਖ ਇਤਿਹਾਸ ਦੇ ਲਈ ਜਾਂ ਫਿਰ ਸਿੱਖ ਪ੍ਰਚਾਰ ਦੇ ਲਈ ਕੀਤੇ ਜਾ ਰਹੇ ਨੇ, ਉਹ ਵੀ ਬੜੇ ਬੇਹੱਦ ਸ਼ਲਾਘਾਯੋਗ ਨੇ। ਕਿਉਂਕਿ ਅੱਜ ਕਥਾਵਾਚਕਾਂ ਦੀ ਜੇਕਰ ਦੇਖੀਏ ਤਾਂ ਗਿਣਤੀ ਬੜੀ ਘੱਟ ਹੈ, ਜਿਨ੍ਹਾਂ ਦੇ ਵੱਲੋਂ ਜਿਸ ਤਰ੍ਹਾਂ ਉਹ ਪ੍ਰਮਾਣਿਤ ਕਹਿ ਲਈਏ ਜਾਂ ਫਿਰ ਲੋਕ ਜਿਨ੍ਹਾਂ ਦੀ ਕਥਾ ਸੁਣਨ ਦੇ ਲਈ ਉਤਾਵਲੇ ਹੁੰਦੇ ਨੇ, ਕਿਉਂਕਿ ਇਹੋ ਜਿਹੇ ਗਿਣਵੇਂ ਹੀ ਕਥਾਵਾਚਕ ਨੇ।
ਭਾਈ ਪਿੰਦਰਪਾਲ ਹੋਰੀ ਜਿੱਥੇ ਵੀ ਜਾਂਦੇ ਨੇ ਉੱਥੇ ਵੱਡੇ ਇਕੱਠ ਵੀ ਹੁੰਦੇ ਨੇ। ਜੇਕਰ ਹੁਣ ਉਹ ਇਸ ਅਹੁਦੇ ਦੇ ਉੱਤੇ ਆਉਂਦੇ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬਣ ਕੇ, ਕੀ ਉਹ ਜੋ ਕੁਝ ਚੁਣੌਤੀਆਂ ਨੇ ਸਿੱਖ ਕੌਮ ਦੇ ਭਵਿੱਖ ਦੇ ਵਿੱਚ ਜਾਂ ਫਿਰ ਜੋ ਮੌਜੂਦਾ ਸਮੇਂ ਜਿਹੜੀਆਂ ਚੁਣੌਤੀਆਂ ਦੇ ਵਿੱਚ ਸਿੱਖ ਕੌਮ ਘਿਰੀ ਹੋਈ ਹੈ, ਕੀ ਇਸ ਦੇ ਵਿੱਚੋਂ, ਇਸ ਮਸਲੇ ਦੇ ਵਿੱਚੋਂ ਕੱਢਣ ਦੇ ਵਿੱਚ ਉਹ ਕਾਮਯਾਬ ਹੋਣਗੇ ਜਾਂ ਫਿਰ ਨਹੀਂ? ਕਿਉਂਕਿ ਲਗਾਤਾਰ ਸਿੱਖ ਸ਼ਕਤੀ ਨੂੰ ਇਕੱਠਾ ਕਰਨ ਦੀ ਗੱਲਬਾਤ ਕੀਤੀ ਜਾਂਦੀ ਹੈ, ਭਾਵੇਂ ਪਿਛਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ, ਗਿਆਨੀ ਰਘਬੀਰ ਸਿੰਘ ਹੋਣ ਜਾਂ ਫਿਰ ਮੌਜੂਦਾ ਜਥੇਦਾਰ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ ਹੋਣ, ਇਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਸਿੱਖ ਸ਼ਕਤੀ ਇੱਕ ਮੰਚ ਦੇ ਉੱਤੇ ਇਕੱਠੀ ਹੋਵੇ। ਅਕਾਲੀ ਗਰੁੱਪਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ, ਪਰ ਇਹ ਬਿਆਨ ਕੇਵਲ ਬਿਆਨ ਬਣ ਕੇ ਹੀ ਰਹਿ ਰਹੇ ਨੇ ਪਿਛਲੇ ਕਾਫੀ ਸਮੇਂ ਤੋਂ। ਇਹਨਾਂ ਦੇ ਉੱਤੇ ਪ੍ਰੈਕਟੀਕਲ ਤੌਰ ਦੇ ਉੱਤੇ ਕੁਝ ਵੀ ਹੱਲ ਨਹੀਂ ਕੀਤਾ ਜਾਂਦਾ, ਸਿਰਫ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ। ਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਭਾਈ ਪਿੰਦਰਪਾਲ ਸਿੰਘ ਹੋਰਾਂ ਨੂੰ ਇਸ ਅਹੁਦੇ ਦੇ ਉੱਤੇ, ਇਸ ਤਖਤ ਦੇ ਉੱਤੇ ਬਿਠਾਇਆ ਜਾਂਦਾ ਤਾਂ ਕੀ ਉਹ ਇਸ ਸਾਰੇ ਘਟਨਾਕ੍ਰਮ ਨੂੰ, ਇਸ ਮਸਲੇ ਨੂੰ ਲੈ ਕੇ ਸਿੱਖਾਂ ਨੂੰ ਜੋ ਆ ਰਹੀਆਂ ਦਰਪੇਸ਼ ਜਿਹੜੀ ਸਮੱਸਿਆਵਾਂ ਨੇ ਉਹਨਾਂ ਦੇ ਵਿੱਚੋਂ ਕੱਢਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ, ਇਹ ਵੇਖਣਾ ਬੇਹੱਦ ਖਾਸ ਹੋਵੇਗਾ। ਨਾਲ ਹੀ ਗੱਲਬਾਤ ਕਰ ਲਈਏ ਕਿ ਜੋ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ, ਜਾਂ ਫਿਰ ਦੂਜੀ ਜਿਹੜੀ akali dal ਵਾਰਸ ਜਿਹੜੇ ਪੰਜਾਬ ਦੇ ਲਹਿ ਜਿਹੜੀ ਨਵੀਂ ਪਾਰਟੀ ਬਣੀ ਸੀ ਉਹਨਾਂ ਦੇ ਵੱਲੋਂ, ਜਾਂ ਫਿਰ akali dal ਬਾਦਲ ਦੇ ਵੱਲੋਂ ਜਿਹੜੀ ਭਰਤੀ ਕੀਤੀ ਜਾ ਚੁੱਕੀ ਹੈ, ਜਾਂ ਫਿਰ ਜਿਹੜੇ ਹੋਰ ਗਰੁੱਪ ਨੇ akali dal, ਕੀ ਇਹ ਇੱਕ ਮੰਚ ਦੇ ਉੱਤੇ ਸਿੱਖੀ ਸਿੱਖੀ ਸਿੱਖ ਪ੍ਰਚਾਰ, ਸਿੱਖ ਇਤਿਹਾਸ, ਸਿੱਖ ਰਾਜਨੀਤੀ ਨੂੰ ਗੰਭੀਰਤਾ ਦੇ ਨਾਲ ਲੈਂਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੰਚ ਦੇ ਉੱਤੇ ਬੈਠ ਜਾਣਗੇ ਜਾਂ ਫਿਰ ਨਹੀਂ? ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡੀ ਇੱਕ ਚਰਚਾ ਦਾ ਵਿਸ਼ਾ ਜ਼ਰੂਰ ਹੈ ਕਿ ਕਿਸ ਤਰ੍ਹਾਂ ਸਿੱਖ ਇਕੱਠੇ ਹੋਣਗੇ, ਕਿਉਂਕਿ ਅੱਜ ਸਿੱਖ ਵਿਰੋਧੀ ਸ਼ਕਤੀਆਂ ਜਿਸ ਤਰ੍ਹਾਂ ਖੁਸ਼ ਨੇ ਦੇਖ ਕੇ ਵੀ ਅੱਜ ਸਿੱਖ ਆਪਸ ਦੇ ਵਿੱਚ ਹੀ ਪਟੇ ਹੋਏ ਨੇ, ਆਪਸ ਦੇ ਵਿੱਚ ਹੀ ਬਾਗੀ ਹੋਏ ਹੋਏ ਨੇ, ਤੇ ਉਹਨਾਂ ਦੇ ਵੱਲੋਂ, ਸਿੱਖਾਂ ਦੇ ਵੱਲੋਂ ਜਿਸ ਤਰ੍ਹਾਂ ਸਿੱਖਾਂ ਦੇ ਮਸਲੇ ਜਾ ਕੇ ਕੇਂਦਰ ਦੇ ਅੱਗੇ ਚੁੱਕਣੇ ਸੀ ਜਾਂ ਫਿਰ ਹੋਰ ਮਸਲੇ ਦੇ ਲੈ ਕੇ ਲੜਨਾ ਸੀ, ਤਾਂ ਅੱਜ ਸਿੱਖ ਆਪਸ ਦੇ ਵਿੱਚ ਹੀ ਲੜੇ ਹੋਏ ਨੇ ਤੇ ਸਿੱਖ ਮਸਲੇ ਸੀ ਜਿਹੜੇ ਲੰਬੇ ਸਮੇਂ ਤੋਂ ਉਹ ਜਿਉਂ ਦੇ ਤਿਉਂ ਉੱਥੇ ਹੀ ਖੜ੍ਹੇ ਨੇ। ਹੁਣ ਇਸ ਮਸਲੇ ਨੂੰ ਲੈ ਕੇ ਜੇਕਰ ਭਾਈ ਪਿੰਦਰਪਾਲ ਸਿੰਘ ਵਰਗੇ ਪੰਥ ਪ੍ਰਮਾਣਿਕ ਕਹਿ ਲਈਏ ਜਾਂ ਫਿਰ ਕਹਿ ਲਈਏ ਜਿਨ੍ਹਾਂ ਦੇ ਉੱਤੇ ਕੋਈ ਦਾਗ ਨਹੀਂ, ਬੇਦਾਗ ਸ਼ਖਸੀਅਤਾਂ ਨੇ, ਜੇਕਰ ਇਹੋ ਜਿਹੇ ਆਗੂ ਅੱਗੇ ਆਉਣਗੇ, ਸਿੱਖ ਕੌਮ ਨੂੰ ਲੈ ਕੇ ਸੰਭਾਲਣਗੇ, ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਇਤਿਹਾਸ ਨੂੰ ਲੈ ਕੇ ਜਾਂ ਫਿਰ ਸਿੱਖ ਪ੍ਰਚਾਰ ਨੂੰ ਪ੍ਰਚਾਰਕਾਂ ਨੂੰ ਲੈ ਕੇ ਕੋਈ ਇੱਕ ਵੱਖਰਾ ਜਿਹੜੇ ਵਿਧੀ ਵਿਧਾਨ ਨੇ ਜਾਂ ਫਿਰ ਜਥੇਦਾਰ ਦੇ ਮਸਲੇ ਨੂੰ ਲੈ ਕੇ ਜਾਂ ਫਿਰ ਜਿਹੜੇ ਹੋਰ ਪ੍ਰਚਾਰ ਦੇ ਸਾਧਨ ਨੇ ਉਹਨਾਂ ਦੇ ਵਿੱਚ ਤੇਜ਼ੀ ਵੇਖਣ ਨੂੰ ਮਿਲੇਗੀ। ਭਾਵੇਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਸ ਤਰ੍ਹਾਂ ਸਕੂਲਾਂ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ ਜਾਂ ਫਿਰ ਉਹਨਾਂ ਦੇ ਵੱਲੋਂ ਸਿੱਖੀ ਪ੍ਰਚਾਰ ਦੀ ਗੱਲ ਕੀਤੀ ਜਾਂਦੀ ਹੈ, ਪਰ ਅੱਜ ਪੰਜਾਬ ਦੇ ਵਿੱਚ ਜਿਹੜੇ ਸਕੂਲ ਨੇ ਉਹ ਸਿੱਖਾਂ ਦੇ ਸਕੂਲ ਬੜੇ ਘੱਟ ਨੇ।
ਕਿਉਂਕਿ ਜਿਸ ਨੂੰ ਲੈ ਕੇ ਦੂਜੀਆਂ ਜਾਂ ਫਿਰ ਈਸਾਈ ਧਰਮ ਦੇ ਨਾਲ ਸੰਬੰਧਿਤ ਲਾ ਲਾ ਲਈਏ, ਉਹਨਾਂ ਦੇ ਸਕੂਲਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਵੇਖਣਾ ਬੇਹੱਦ ਖਾਸ ਇੱਥੇ ਇਹੀ ਹੋਵੇਗਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਦੇ ਪ੍ਰਚਾਰ ਦੇ ਲਈ ਸਿੱਖੀ ਬੱਚਿਆਂ ਨੂੰ ਜਿਸ ਤਰ੍ਹਾਂ ਬੁਨਿਆਦੀ ਤੌਰ ਦੇ ਉੱਤੇ ਆਪਣੇ ਸਕੂਲਾਂ ਦੇ ਵਿੱਚ ਜਿੱਥੇ ਸਿੱਖੀ ਦਾ ਪ੍ਰਚਾਰ ਹੋਵੇ ਉੱਥੇ ਲੈ ਕੇ ਜਾਣ ਵਾਸਤੇ ਕੀ ਕੁਝ ਪਲੈਨਿੰਗ ਕੀਤੀ ਜਾਂਦੀ ਹੈ, ਕਿਉਂਕਿ ਲੰਬੇ ਸਮੇਂ ਦੀ ਵੀ ਮੰਗ ਹੈ ਕਿ ਸਿੱਖਾਂ ਦੇ ਹਰ ਇੱਕ ਕਸਬਿਆਂ ਦੇ ਵਿੱਚ ਵੀ ਆਪਣੇ ਸਕੂਲ ਹੋਣੇ ਚਾਹੀਦੇ, ਐਸ ਜੀ ਪੀ ਸੀ ਦੇ ਹੋਣੇ ਚਾਹੀਦੇ ਨੇ। ਉਸ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਜਾਣੀ ਚਾਹੀਦੀ ਹੈ ਤਾਂ ਕਿ ਸਿੱਖੀ ਦਾ ਪ੍ਰਚਾਰ ਹੋਰ ਵੱਧ ਸਕੇ। ਕਿਉਂਕਿ ਜੇਕਰ ਜਿਹੜੀ ਸ਼ਰਧਾ ਦੀ ਗੱਲ ਕਰ ਲਈ, ਜਿਹੜੀ ਅੱਜ ਦੇ ਸਮੇਂ ਦੇ ਵਿੱਚ ਅਗਰ ਦੇਖਿਆ ਜਾਵੇ, ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਫਿਰ ਨਵੀਂ ਪੀੜ੍ਹੀ, ਉਹ ਸਿੱਖੀ ਤੋਂ ਬਹੁਤ ਮੁਨਕਰ ਕਹਿ ਲਈਏ ਜਾਂ ਦੂਰ ਹੁੰਦੀ ਜਾ ਰਹੀ। ਕਾਰਨ ਇੱਥੇ ਇਹੀ ਹੈ ਕਿ ਉਹਨਾਂ ਨੂੰ ਮੁੱਢ ਤੋਂ ਉਹ ਪ੍ਰਚਾਰ ਨਹੀਂ ਮਿਲ ਰਿਹਾ ਜਿਹੜਾ ਮਿਲਣਾ ਚਾਹੀਦਾ ਸੀ। ਪਰ ਅੱਜ ਜੋ ਸਥਿਤੀ ਬਣੀ ਹੋਈ ਹੈ ਸਿੱਖ ਸਿਆਸਤ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ, ਜਾਂ ਫਿਰ ਕਹਿ ਲਈਏ ਸਿੱਖ ਦੇ ਮੌਜੂਦਾ ਹਾਲਾਤ ਨੇ, ਇਹਨਾਂ ਦੇ ਵਿੱਚ ਕਿਵੇਂ ਨਿਕਲਿਆ ਜਾਵੇਗਾ, ਇਹਦੇ ਉੱਤੇ ਸਭ ਦੀ ਨਜ਼ਰ ਟਿਕੀਆਂ ਹੋਈਆਂ। ਤੁਹਾਨੂੰ ਕੀ ਲੱਗਦਾ ਕਿ ਜੇਕਰ ਭਾਈ ਪਿੰਦਰਪਾਲ ਸਿੰਘ ਨੂੰ ਜਥੇਦਾਰ ਨਿਯੁਕਤ ਕੀਤਾ ਜਾਂਦਾ ਹੈ ਕਿ ਉਹ ਕੌਮ ਨੂੰ ਇਸ ਦਰਪੇਸ਼ ਸਮੱਸਿਆਵਾਂ ਦੇ ਵਿੱਚੋਂ, ਇਸ ਮੁਸ਼ਕਲ ਦੇ ਵਿੱਚੋਂ ਕੱਢਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ?